ਤੇ ਲੁਧਿਆਣੇ ਨਾਲੋਂ ਸਾਨੂੰ ਵਧੀਆ ਡੀਲ ਮਿਲੀ।
ਜੈ ਮਾਤਾ ਦੀ ਦੋਸਤੋ, ਸੁਖਵਿੰਦਰ ਸਰ ਆਏ ਨੇ ਲੁਧਿਆਣੇ ਤੋਂ। ਇਹ ਨੇ ਸੁਭਾਸ਼ ਨਗਰ ਜਿਹੜਾ ਕਿ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਹੈ ਜੀ। ਗਵਰਨਮੈਂਟ ਨੇ, ਟੀਚਰ ਨੇ ਔਰ ਪ੍ਰਿੰਸੀਪਲ ਸਾਹਿਬ ਨੇ, ਇਹ ਪ੍ਰਿੰਸੀਪਲ ਸਰ ਨੇ ਇਹ। ਔਰ ਇਹਨਾਂ ਨੇ ਲਿਆ ਆਈਫੋਨ ਤੇਰਾਂ। ਇਹ ਲੈਣ ਆਏ ਸੀ ਮਤਲਬ ਆਈਫੋਨ ਤੇਰਾਂ, ਔਰ ਇਹਨਾਂ ਨੇ ਨਾਲ ਲਏ ਨੇ ਡਾਇਕਨ ਦੇ ਏਸੀ। ਮਤਲਬ ਕਿ ਇਹਨਾਂ ਨੂੰ ਫਿਰ ਸਕੀਮ ਦਿੱਤੀ ਆਪਾਂ ਨੇ S B I card ਦੇ ਉੱਤੇ। ਇਹਨਾਂ ਕੋਲੇ S B I card ਸੀ। ਇਹਨਾਂ ਨੇ ਫਿਰ ਲੇਖਾ ਜੋਖਾ ਲਗਾਇਆ ਕਿ ਬਜਾਜ ਕਾਰਡ ਦੇ ਵਿੱਚ ਸਹੀ ਰਹੂਗਾ ਜਾਂ S B I card ਦੇ ਵਿੱਚ। ਬਜਾਜ ਕਾਰਡ ਦੇ ਥੋੜ੍ਹੇ ਜਿਹੇ ਦੋ ਤਿੰਨ ਹਜ਼ਾਰ ਰੁਪਏ ਦੇ ਖਰਚੇ ਜ਼ਿਆਦਾ ਪੈਂਦੇ ਸੀ, ਇਹ 'ਚ ਆਪਾਂ ਨੂੰ ਕੈਸ਼ਬੈਕ ਮਿਲ ਗਿਆ। ਠੀਕ ਹੈ ਜੀ। ਬਾਕੀ ਸੁਖਵਿੰਦਰ ਸਰ ਨੂੰ ਨਾਲ ਦੇਤੀ ਇੱਕ ਸਾਊਂਡ ਬਾਰ ਜੋ ਇਹਦੇ ਨਾਲ ਆਂਦੀ ਹੈ। ਆਈਫੋਨ ਤੇਰਾਂ ਦੇ ਨਾਲ ਸਾਊਂਡ ਬਾਰ ਗਿਫਟ ਹੈ। ਔਰ ਬੇਟੇ ਨਾਲ ਆਏ ਸੀ, ਉਹਨਾਂ ਨੂੰ ਇਹ ਗਿਫਟ ਦਿੱਤਾ ਉਹਨਾਂ ਨੇ। ਔਰ ਬਾਕੀ ਸੁਖਵਿੰਦਰ ਸਰ ਨੂੰ ਪੁੱਛਾਂਗੇ ਕਿਵੇਂ ਲੱਗਿਆ। ਹਾਂਜੀ।
ਬਹੁਤ ਹੀ ਵਧੀਆ ਲੱਗਿਆ ਜੀ ਸਰ ਜੀ ਨੂੰ ਮਿਲ ਕੇ, ਬਹੁਤ ਹੀ ਵਧੀਆ ਸੁਭਾਅ ਹੈ ਇਹਨਾਂ ਦਾ, ਮਿਲਣਸਾਰ, ਤੇ ਲੁਧਿਆਣੇ ਨਾਲੋਂ ਸਾਨੂੰ ਵਧੀਆ ਡੀਲ ਮਿਲੀ ਹੈ।
Thank you ਜੀ। ਚਲੋ ਲੁਧਿਆਣੇ ਦੇ ਬਰਾਬਰ ਮਿਲ ਗਈ।
ਹਾਂ, ਬਿਲਕੁਲ ਜੀ।
ਚਲੋ ਆਪਾਂ ਕਹਿ ਨਹੀਂ ਸਕਦੇ, ਚਲੋ ਮੈਨੂੰ ਤਾਂ ਪਤਾ ਵਾ ਸੇਮ ਜਿਹਾ ਹੀ ਹੋ ਗਿਆ। ਇਹਨਾਂ ਦੇ ਮਿੱਤਰ ਕਰਦੇ ਨੇ ਉੱਥੇ ਕੰਮ, ਉਹਨਾਂ ਨੇ ਵੀ ਸੇਮ ਹੀ ਉਹਨਾਂ ਨੂੰ ਦੱਸਿਆ ਸਾਰਾ ਪ੍ਰੋਸੈਸ, ਪਰ ਆਪਾਂ ਲੁਧਿਆਣੇ ਦੇ ਬਰਾਬਰ ਹੀ ਰਹੇ ਆ। ਬਾਕੀ ਵੀਰ ਜੀਆਂ ਦਾ ਹੋਰ ਵੀ ਮਾਣ ਤਾਨ ਕਰਾਂਗੇ। ਹਾਂਜੀ,
ਬਹੁਤ ਹੀ ਵਧੀਆ ਲੱਗਾ ਜੀ। ਬਾਕੀ ਬੇਟੇ ਨੂੰ ਗਿਫਟ ਦਿੱਤਾ ਗਿਆ ਪਹਿਲਾ ਫੋਨ।
thank you, thank ਹਾਂਜੀ ਹਾਂਜੀ ਬੇਟਾ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਾ ਜੀ।
ਬਹੁਤ ਵਧੀਆ ਲੱਗਿਆ ਪੁੱਤਰ।
ਡੀਲ ਵਧੀਆ ਸੀ ਬਾਕੀ।
thank you, thank you ਪੁੱਤਰ। ਜੈ ਮਾਤਾ ਦੀ ਜੀ, ਜੈ ਮਾਤਾ।